ਗੁਰੂ ਰਾਮਦਾਸ, ਧੰਨ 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 ਗੁਰੂ ਰਾਮਦਾਸ। ਸਵਾਸ ਸਵਾਸ। ਇਹ ਕਿੰਨੇ ਦਾ ਬਾਊ ਗੁਬਾਰਾ? ਇਹ ਕਿੰਨੇ ਦਾ ਹੈ? 20 ਰੁਪਏ ਦਾ। ਕਿੰਨੇ ਵੇਚ ਲਏ ਸਵੇਰ ਦੇ?
ਨਹੀਂ, ਅਜੇ ਨਹੀਂ ਕੋਈ ਵੀ।
ਵਿਕਿਆ ਨਹੀਂ ਅਜੇ ਕੋਈ? ਤੇ ਲੱਤ ਖਰਾਬ ਆ?
ਝਬਾਲੋਂ ਆਇਆ ਤੇ। ਹਾਂਜੀ, ਪੋਲੀਓ ਆ। ਨੰਗੇ ਪੈਰੀ ਆਉਣਾ ਪੈਂਦਾ।
ਤੇ ਕਾਤੇ ਕਾਤੇ ਆਣਾ ਫਿਰ?
ਹਾਂਜੀ।
ਗੱਡੀ ਗੁੱਡੀ ਨਹੀਂ ਗਈ?
ਨਹੀਂ ਬਾਬਾ ਜੀ।
ਹੈ?
ਨਹੀਂ।
ਗੱਡੀ ਗੁੱਡੀ ਨਹੀਂ ਗਈ ਉਹ ਤਿੰਨ ਪਹੀਆਂ ਵਾਲੀ?
ਨਹੀਂ ਭਾਜੀ, ਉਹ ਨਹੀਂ ਹੈਗੀ।
ਕਾਤੇ ਫਿਰ ਆਣਾ ਤੇ ਬੱਸੇ?
ਨਹੀਂ, ਹੱਥ ਹੁੱਥ ਦੇ ਆ ਨਾ ਬੱਸੇ, ਫਿਰ ਔਖਾ ਹੋ ਜਾਂਦਾ ਬਾਬਾ ਜੀ।
ਤੁਰਦਾ ਕਹਿੰਦਾ ਇਸ ਤਰ੍ਹਾਂ ਹੀ ਆ?
ਮੈਂ ਡਿੱਗਿਆ ਤਾਂ ਲੱਤ।
ਤੇ ਕਿੰਨੇ ਪੈਸੇ ਬਣਦੇ ਰੋਜ਼ ਦੇ?
ਹਾਂਜੀ, 100-150 ਬਣ ਜਾਂਦਾ ਭਾਜੀ।
ਤੇ ਤੈਨੂੰ ਗੱਡੀ ਗੁੱਡੀ ਨਹੀਂ ਮਿਲੀ?
ਮਿਲੀ ਭਾਜੀ, ਤੇ ਉੱਥੇ ਬਾਬੂੜਾ ਸਾਹਿਬ ਜਾਂਦਾ, ਉੱਥੇ ਸੇਵਾ ਕਰਦਾ ਸੀ ਬਾਥਰੂਮਾਂ ਤੇ ਮੈਂ, ਤੇ ਉੱਥੋਂ ਕੋਈ ਭਜਾ ਕੇ ਲੈ ਗਿਆ।
ਗੱਡੀ ਲੈ ਗਿਆ? ਕਿਹੜੀ ਗੱਡੀ?
ਹਾਂਜੀ, ਰੇਸ ਵਾਲੀ ਮਿਲੀ ਸੀ ਰੇਸ।
ਅੱਛਾ।
ਤੇ ਉਹ ਜਦੋਂ ਮੈਨੇਜਰ ਨੇ ਕੈਮਰੇ ਚੈੱਕ ਕਰਾਏ ਤੇ ਉਹ ਬੰਦੇ ਨੇ ਮੂੰਹ ਬੰਨਿਆ ਸੀ ਇਹਨਾਂ ਨਾਲ, ਪਤਾ ਨਹੀਂ ਲੱਗਾ ਬਾਅਦ।
ਅੱਛਾ, ਉਹ ਵੀ ਲੈ ਗਿਆ, ਗੱਡੀ ਲੈ ਗਿਆ ਤੇਰੀ।
ਹਾਂਜੀ।
ਧੰਨ ਗੁਰੂ ਰਾਮਦਾਸ।
ਜੋੜਾ ਘਰ ਲਾ ਕੇ ਚਾਰਜਰ ਲਾਈ ਤੇ ਉਹ ਉੱਥੋਂ ਕੋਈ ਭਜਾ ਕੇ ਲੈ ਗਿਆ।
ਤੇ ਹੁਣ ਤੂੰ ਗੁਬਾਰੇ ਵੇਚਦਾ, ਤੇ ਕਿੰਨੇ ਪੈਸੇ ਬਚਦੇ ਆ ਦਿਹਾੜੀ ਦੇ?
ਹਾਂਜੀ। 100-150 ਹੀ ਬਣ ਜਾਂਦਾ ਭਾਜੀ।
100-150 ਬਚਦਾ ਵਾ। ਵਾਹਿਗੁਰੂ।
ਨਹੀਂ ਬਣਦਾ ਸਾਰੀ ਦਿਹਾੜੀ ਇੰਨਾ ਕੁ।
ਸਾਰੀ ਦਿਹਾੜੀ ਚ।
ਹਾਂ।
ਤੇ ਘਰ ਚ ਕੌਣ ਕੌਣ ਕਮਾਉਣ ਵਾਲਾ ਬਾਊ?
ਮਾਤਾ ਤੇ ਭੈਣ ਤੇ ਡੈਡੀ ਨਹੀਂ ਹੈਗਾ ਨਾ ਕੋਈ ਭਰਾ।
ਤੇ ਗੱਡੀ ਵੀ ਨਹੀਂ ਹੈਗੀ ਤਿੰਨ ਪਹੀਆਂ ਵਾਲੀ?
ਨਹੀਂ ਭਾਜੀ।
ਪਰ ਇਹ ਚ ਕੀ ਪਿਆ ਬੈਗ ਚ?
ਹਾਂਜੀ, ਇਹ 'ਚ ਪਾਪਾ ਤੇ ਭਗਾਨਾ ਇੱਕ।
ਅੱਛਾ, ਭਕਾਨੇ ਤੇ ਪੈਪਾਂ ਰੱਖੇ ਹੋਏ ਆ। ਠੀਕ ਠੀਕ ਆ, ਕੋਈ ਨਹੀਂ, ਰਹਿੰਦੇ ਰਹਿੰਦੇ ਰਹਿੰਦੇ, ਕੋਈ ਨਹੀਂ ਕੋਈ ਨਹੀਂ। ਤੇ ਅੱਜ ਕੋਈ ਨਹੀਂ ਵਿਕਿਆ?
ਨਹੀਂ ਭਾਜੀ।
ਕਿਹੜਾ ਪਿੰਡ ਤੇਰਾ?
ਝਬਾਲ।
ਝਬਾਲ ਖਾਸ?
ਹਾਂਜੀ।
ਵਾਹਿਗੁਰੂ ਵਾਹਿਗੁਰੂ। ਇਹ ਸਾਡੇ ਸਿੱਖਾਂ ਦੇ ਹਾਲ ਆ। ਕਿਸੇ ਨੇ ਕਦੀ ਕਿਹਾ ਨਹੀਂ ਤੈਨੂੰ ਸਾਈਕਲ ਅੱਗੇ ਲੈ ਦਈਏ?
ਨਹੀਂ ਬਾਬਾ ਜੀ, ਉਦਾਂ ਮੈਂ ਨਾਈਆਂ ਸਿੰਘਾਂ ਦਾ ਮੁੰਡਾ ਹਾਂ, 92 ਸਿੱਖ ਦਿਆਂ ਹੁਣ। ਤੇ ਇੱਜ਼ਤ ਕਰਦੇ ਸਿੱਖ ਦੀ।
ਅੱਛਾ, ਨਾਈ ਸਿੰਘਾਂ ਦਾ ਮੁੰਡਾ ਤੇ ਬਣਦਾ ਤੂੰ ਸਿੱਖ ਪਿਆ।
ਹਾਂਜੀ ਹਾਂਜੀ। ਮੈਂ ਦਾੜੀ ਨਹੀਂ ਕਟਾਈ, ਪਲੱਸ 2 ਕੀਤੀ ਭਾਜੀ ਮੈਂ।
ਵਾਹਿਗੁਰੂ ਵਾਹਿਗੁਰੂ। ਪਲੱਸ 2 ਕੀਤੀ ਆ? ਵੈਰੀ ਗੁੱਡ ਆ, ਵੈਰੀ ਗੁੱਡ ਆ।
ਹਾਂਜੀ, ਗੱਗੂ ਗੋਏ ਕੀਤੀ ਮੈਂ। ਤੇ ਬੜੇ ਥਾਵਾਂ ਤੇ ਪੇਪਰ ਭਰੇ ਆ, ਰੇਲਵੇ ਤੇ ਦਿੱਤੇ ਮੈਂ, ਚੰਡੀਗੜ੍ਹ ਵੀ, ਦਿੱਲੀ ਵੀ ਦਿੱਤੇ ਪੇਪਰ ਸੈਂਟਰ ਗੌਰਮੈਂਟ ਦੇ, ਪਰ ਨਹੀਂ ਕਿਤੇ ਨਹੀਂ ਬਣੀ ਗੱਲ ਭਾਜੀ।
ਅੱਛਾ, ਪਰ ਨਹੀਂ ਬਣੀ ਗੱਲ, ਗੱਲ ਹੀ ਬਣੀ ਤੇਰੀ ਕਮੀਜ਼।
ਹੈਂਡੀਕੈਪ ਕੋਟੇ ਦਿੱਤੇ।
ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਹਾਂਜੀ। ਬਾਕੀ ਦਿਹਾੜੀ ਧੱਪਾ ਹੁੰਦਾ ਨਹੀਂ ਆ, ਲੱਤ ਦਾ ਕਰਕੇ ਆ।
ਕਿ ਤੁਰ ਕੇ ਵਿਖਾਈ ਮੰਦ ਮੜਾ ਕਿਸ ਤਰ੍ਹਾਂ ਤੁਰਦਾ ਰਹੇ। ਧੰਨ ਗੁਰੂ ਰਾਮਦਾਸ।
ਡਾਂਗ ਵੀ ਘਸ ਘਸ ਕੇ ਛੋਟੀ ਹੋ ਗਈ ਤੇ ਲੱਕ 'ਚ ਕੁੱਬ ਪੈਂਦਾ ਹੈ, ਤੁਰਿਆ ਨਹੀਂ ਜਾਂਦਾ ਨਾ ਕੋਈ ਭਾਈ ਡਾਂਗ ਨਵੀਂ ਲੈ ਕੇ ਦਿੰਦਾ ਹੈ।
ਅੱਛਾ, ਤੁਰਿਆ ਨਹੀਂ ਜਾਂਦਾ। ਤੇ ਕਿੰਨੇ ਦੀ ਆਂਦੀ ਹੈ ਜਿਹੜੀ ਉਹ ਜਿਹੜੀ ਤਿੰਨ ਪਹੀਆਂ ਵਾਲੀ ਹੁੰਦੀ ਆ? ਨਹੀਂ ਪਤਾ।
ਹਾਂਜੀ, ਉਹ ਤੇ ਸਰਕਾਰੀ ਵੀ ਉਦਾਂ ਮੁੱਲ ਦੇ।
ਤੇ ਹੁਣ ਨਹੀਂ ਤੈਨੂੰ ਮਿਲਣੀ?
ਨਹੀਂ ਮਿਲਦੀ, ਉਹ 5 ਸਾਲਾਂ ਬਾਅਦ ਮਿਲੂਗੀ ਕਹਿੰਦੇ।
ਵਾਹਿਗੁਰੂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਹਾਂ, ਇੱਕ ਆਹ ਡਾਂਗ ਬੜੀ ਛੋਟੀ ਭਾਜੀ, ਕੁੱਬ ਪੈਂਦਾ ਲੱਕ 'ਚ, ਪੀੜ ਹੁੰਦਾ।
ਤੇ ਤੂੰ ਜੇ ਕਿ ਤੈਨੂੰ ਲੈ ਦਈਏ, ਤੂੰ ਉਥੋਂ ਲੈ ਜਾਏਂਗਾ ਚਲਾ ਕੇ ਘਰ ਨੂੰ? ਲੈ ਜਾਏਂਗਾ ਚਲਾ ਕੇ ਹੌਲੀ ਹੌਲੀ ਲੈ ਜਾਏਂਗਾ?
ਹਾਂਜੀ ਹਾਂ, ਹਾਂਜੀ ਲੈ ਜੂੰਗਾ। ਹਾਂਜੀ, ਲੈ ਜੂੰਗਾ।
ਧੰਨ ਗੁਰੂ ਰਾਮਦਾਸ। ਬੜਾ ਯਾਰ ਸਿੱਖਾ ਤੇਰਾ ਸਬਰ ਆ ਯਾਰ, ਹੈ।
ਮੇਰੀ ਮਾਤਾ ਭਾਜੀ, ਡੈਡੀ ਹੁਣ ਨਹੀਂ ਹੈਗਾ।
ਧੰਨ ਗੁਰੂ ਰਾਮਦਾਸ।
ਮਾਤਾ ਢਿੱਲੀ ਮੱਠੀ ਰਹਿੰਦੀ ਆ ਤੇ ਉਹਦੇ ਲਈ ਫਿਰ ਦਵਾਈ ਦਵਾਈ ਦੀ ਫਿਰ।
ਅੱਛਾ, ਤੈਨੂੰ ਨਾ ਰੇਹੜੀ ਦੀ ਤਿੰਨ ਪਹੀਆਂ ਵਾਲੀ ਦੀ ਲੋੜ ਆ, ਹਨਾ?
ਹਾਂਜੀ ਹਾਂਜੀ।
ਧੰਨ ਗੁਰੂ ਰਾਮਦਾਸ। ਕੰਮ ਕਰਦੇ ਆ ਆਪਾਂ, ਗੁਰੂ ਰਾਮਦਾਸ ਪਾਤਸ਼ਾਹ ਨੂੰ ਕਹਿੰਦੇ ਆ, ਠੀਕ ਹੈ? ਤੂੰ ਮੇਰੇ ਮਗਰ ਮਗਰ ਬੋਲ, ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ।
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 ਠੀਕ ਹੈ ਪੁੱਤ, ਆਪਾਂ ਨਾ ਕੰਮ ਕਰਦੇ ਆ, ਮੈਨੂੰ 2 ਮਿੰਟ ਦੇ ਦੇ, ਮੈਂ 2 ਮਿੰਟ ਇੱਕ ਅਰਦਾਸ ਬੇਨਤੀ ਕਰ ਆਵਾਂ ਗੁਰੂ ਸਾਹਿਬ ਨੂੰ, ਫਿਰ ਆਪਾਂ ਤੈਨੂੰ ਦੇਣੇ ਲੈ ਕੇ, ਠੀਕ ਹੈ? ਤੇ ਗੁਰੂ ਸਾਹਿਬ ਨੇ ਦੇਣਾ ਹੈਗਾ, ਮੈਂ ਤੇ ਦੇਣਾ ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਨੇ ਦੇਣਾ ਹੈਗਾ।
ਤੁਹਾਨੂੰ ਤਰੱਕੀਆਂ ਬਖਸ਼ੇ ਵਾਹਿਗੁਰੂ।
ਗੁਰੂ ਰਾਮਦਾਸ ਪਾਤਸ਼ਾਹ ਨੇ।
ਉਮਰ ਕਰੇ ਪਰਮਾਤਮਾ।
ਹਾਂ, ਮੈਂ 2 ਮਿੰਟ ਅਰਦਾਸ ਬੇਨਤੀ ਕਰਕੇ ਆਵਾਂ ਤੇ ਫਿਰ ਆਪਾਂ ਤੈਨੂੰ ਕੁਛ ਕਰਦੇ ਆ, ਠੀਕ ਹੈ? ਚੰਗਾ।
ਤੇ ਕੋਈ ਨਹੀਂ ਭਾਜੀ ਮਦਦ ਕਰਦਾ, ਮੈਂ ਦੋ ਤਿੰਨਾਂ ਜਣਿਆਂ ਤੋਂ ਕਿਰਾਇਆ ਮੰਗਿਆ, ਮੈਂ ਏਦਾਂ ਮੈਂ ਜਾਣਾ ਟਾਹਲਾ ਸਾਹਿਬ।
ਹਾਂ।
ਭਾਜੀ ਕਿਸੇ ਨੇ ਕਿਰਾਇਆ ਨਹੀਂ ਦਿੱਤਾ।
ਕਿਸੇ ਨੇ ਕਿਰਾਇਆ ਦਿੱਤਾ?
ਹੱਥ ਦੇ ਦੇ ਕੇ ਆਇਆ ਮੈਂ ਭਾਜੀ।
ਕਿਰਾਇਆ ਵੀ ਨਹੀਂ ਦਿੱਤਾ ਤੈਨੂੰ ਕਿਸੇ ਨੇ?
ਨਾ, ਕਿਸੇ ਨੇ ਨਹੀਂ ਦਿੱਤਾ ਕਿਰਾਇਆ।
ਹੱਥ ਦੇ ਕੇ ਆਇਆ, ਕਿਸੇ ਨਾਲ ਬਹਿ ਬਹਿ ਕੇ ਆਇਆ?
ਹਾਂਜੀ।
ਧੰਨ ਗੁਰੂ ਰਾਮਦਾਸ।
ਇੱਕ ਵੀਰ ਉਹ ਕੋਟ ਵਾਲਾ, ਉਹ ਵਿਚਾਰਾ ਛੱਡ ਕੇ ਗਿਆ, ਰੁਪਈਏ 20 ਦੇ ਗਿਆ ਵੇ।
20 ਰੁਪਈਏ ਦੇ ਗਿਆ। ਅੱਛਾ, ਕਿ ਤੇਰੇ ਕੋਲ ਕਿਰਾਇਆ ਵੀ ਨਹੀਂ ਹੈਗਾ ਸੀ?
ਨਾ, ਆਵੇ।
ਕਮਾਈ ਨਹੀਂ ਨਾ ਹੋਈ ਅੱਜ ਤੇਰੀ?
ਨਹੀਂ ਭਾਜੀ।
ਧੰਨ ਗੁਰੂ ਰਾਮਦਾਸ।
ਘੰਟਾ ਡੇਢ ਘੰਟਾ ਮੈਂ ਖਲੋਤਾ ਰਿਹਾ ਬੀਬੀ ਵੀਰੋ ਵੀ ਕੋਈ ਨਾ ਕੋਈ ਵੇਖ ਜੂ ਚੱਲ।
ਬੀਬੀ ਵੀਰੋ ਦੇ ਗੁਰਦੁਆਰੇ ਬਾਹਰ।
ਹਾਂਜੀ।
ਧੰਨ ਗੁਰੂ ਰਾਮਦਾਸ। ਚੱਲ ਕੋਈ ਨਹੀਂ, ਜਿਹਦਾ ਕੋਈ ਨਹੀਂ ਨਾ ਹੁੰਦਾ, ਉਹਦਾ ਗੁਰੂ ਰਾਮਦਾਸ ਆ।
ਚਲੋ।
ਗੁਰੂ ਰਾਮਦਾਸ ਪਾਤਸ਼ਾਹ ਨੂੰ ਵੀ ਕਹਿੰਦੇ ਸੀ, ਤੇਰਾ ਕੁਛ ਨਹੀਂ ਬਣਨਾ, ਤੇਰਾ ਕੁੱਖ ਨਹੀਂ ਹੈਗਾ, ਤੇਰੇ ਰਿਸ਼ਤੇਦਾਰ ਨਹੀਂ ਆਉਣੇ, ਤੈਨੂੰ ਕਿਸੇ ਨੇ ਪੁੱਛਣਾ ਨਹੀਂ। ਤੇ ਅੱਜ ਸਾਰੀ ਦੁਨੀਆ ਉਹਦੇ ਦਰ ਤੇ ਆਂਦੀ ਆ, ਹੈਨਾ? ਐਡਾ ਬੇਅੰਤ ਤੇਰਾ ਗੁਰੂ ਹੋਵੇ ਤੇ ਤੈਨੂੰ ਕਾਹਦੀ ਘਬਰਾਉਣ ਦੀ ਲੋੜ ਆ? ਤੇ ਜਿਹੜੇ ਨਹੀਂ ਵੀ ਦਿੰਦੇ ਤੇ ਉਹਦੇ ਫਿਰ ਭੇਜੇ ਹੋਏ ਮੇਰੇ ਵਰਗੇ ਵੀ ਆਂਦੇ ਨਾ। ਦੇਖ ਲੈ ਤੂੰ ਬੈਠਾ ਸੀ।
ਤੇ ਗੁਰੂ ਤੁਸੀਂ
ਨਹੀਂ, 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 ਮੈਂ ਨਹੀਂ ਹੈਗਾ। ਮੈਂ ਗੁਰੂ ਰਾਮਦਾਸ ਪਾਤਸ਼ਾਹ ਦਾ ਛੋਟਾ ਜਿਹਾ ਸੇਵਕ ਹਾਂ। ਜਿਹੜੇ ਗੁਰੂ ਦਾ ਐਡਾ ਨਾਮ ਹੋਵੇ ਤੇ ਫਿਰ ਮੰਨ ਲਾ ਹੁਣ ਉਹਨਾਂ ਨੇ ਤੈਨੂੰ ਨਾਂਹ ਕਰਤੀ ਤੇ ਤੇਰੇ ਗੁਰੂ ਨੇ ਕੀ ਕੀਤਾ ਤੇਰੇ ਲਈ? ਤੇਰੇ ਗੁਰੂ ਨੇ ਮੈਨੂੰ ਭੇਜਤਾ ਕਿ ਸਿੰਘਾਂ ਨੂੰ ਜਾ ਕੇ ਸਾਈਕਲ ਹੀ ਦੇ ਦੇ, ਕਿ ਉਹਨੂੰ ਬਾਰ-ਬਾਰ ਮੰਗਣਾ ਹੀ ਨਾ ਪਵੇ ਕਿਸੇ ਤੋਂ, ਲਿਫਟ ਨਾ ਮੰਗਣੀ ਪਵੇ, ਹੈਨਾ?
ਭਾਈ, ਮੈਂ ਤੁਹਾਨੂੰ ਦੱਸਦਾ, ਮੈਂ ਨਾ ਤੁਰ ਕੇ ਤੁਰਦਾ ਨਾ ਜਦੋਂ ਇਹਦੇ ਨਾਲ ਭਾਜੀ, ਡਾਂਗ ਛੋਟੀ ਬੜੀ, ਮੇਰਾ ਲੱਕ ਪੀੜ ਹੁੰਦਾ।
ਹਾਂ, ਹਾਂ। ਲੱਕ ਪੀੜ ਹੁੰਦਾ।
ਰੀੜ੍ਹ ਦੀ ਹੱਡੀ ਵਿੰਗੀ ਹੋ ਗਈ ਆ।
ਵਾਹਿਗੁਰੂ। ਨਹੀਂ, ਕੋਈ ਗੱਲ ਨਹੀਂ, ਆਪਾਂ ਤੈਨੂੰ ਸਾਈਕਲ ਦੇਣਾ।
ਵੀ ਤੂੰ ਡਾਂਗ ਵੱਡੀ ਲੈ ਜਾਂ ਸਟੀਲ ਦੀ ਪੌੜੀ ਲੈ।
ਹਾਂ, ਹਾਂ।
ਡਾਂਗ ਵੱਡੀ ਲੈ।
ਹਾਂ, ਹਾਂ।
ਭਾਜੀ, ਕਿਸੇ ਨੇ ਡਾਂਗ ਨਹੀਂ ਲੈ ਦਿੱਤੀ।
ਵਾਹਿਗੁਰੂ। ਕਿੰਨੇ ਦੀ ਆਂਦੀ ਸਟੀਲ ਦੀ ਪੌੜੀ ਜਿਹੜੀ ਹੁੰਦੀ ਆ? ਕਿੰਨੇ ਦੀ ਆਂਦੀ?
600 ਦੀ ਮਿਲ ਜਾਂਦੀ।
600 ਰੁਪਏ ਦੀ ਤੈਨੂੰ ਉਹ ਵੀ ਇੱਕ ਲਿਆ ਦਿੰਦੇ ਆ। ਠੀਕ ਹੈ ਭਰਾ, ਠੀਕ ਹੈ, ਗੁਰੂ ਰਾਮਦਾਸ ਪਾਤਸ਼ਾਹ ਬਸ ਕਿਰਪਾ ਕਰਨ। ਬਾਕੀ ਤੇਰਾ ਬਲੀਵ, ਤੇਰਾ ਜਿਹੜਾ ਭਰੋਸਾ ਧੰਨ ਗੁਰੂ ਰਾਮਦਾਸ ਤੇ ਅਟਲ ਹੋਵੇ, ਤੇ ਕੋਈ ਦੁਨੀਆ ਦੀ ਤਾਕਤ ਨਹੀਂ ਜਿਹੜੀ ਤੈਨੂੰ ਕੋਈ ਥੱਲੇ ਕਰ ਦੇਵੇ, ਠੀਕ ਹੈ ਨਾ?
ਭਾਜੀ, ਥੋੜ੍ਹਾ ਚਿਰ ਗੁਰੂ ਵਾਲਾ ਬਣ ਜਾਣਾ ਮੈਂ।
ਬਣ ਜਾਣਾ, ਚਲੋ ਸ਼ੁਕਰ, ਕੀ ਨਾਂ ਕੀ ਤੇਰਾ ਵੈਸੇ?
ਗੁਰੂ ਵਾਲੇ ਦੀ ਇੱਜ਼ਤ। ਲਵਪ੍ਰੀਤ ਸਿੰਘ ਹੈ।
ਲਵਪ੍ਰੀਤ ਸਿੰਘ, ਠੀਕ ਆ ਰਾਈਟ। ਧੰਨ ਗੁਰੂ ਰਾਮਦਾਸ। ਇਹ ਖੁੱਲ੍ਹੀ ਨਾ?
ਹਾਂ, ਠੀਕ ਹੈ, ਵੱਡੀ ਨਾਲ।
ਧੰਨ ਗੁਰੂ ਰਾਮਦਾਸ, ਧੰਨ। ਉਹ ਉੱਥੇ ਮਾਰ ਬ੍ਰੇਕ ਲੈ ਕੇ ਘਰ ਦੇ ਕੀ ਹੈ। ਧੰਨ ਗੁਰੂ, ਠੀਕ ਆ, ਗਈ ਆ। ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਮਿਹਰਬਾਨੀ ਭਾਈ।
ਨਹੀਂ, ਸ਼ੁਕਰ, ਸ਼ੁਕਰ ਗੁਰੂ ਰਾਮਦਾਸ ਪਾਤਸ਼ਾਹ ਦਾ ਵੀਰੇ। ਨਹੀਂ, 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 ਨਹੀਂ। ਚੱਲ ਬਹਿ ਜਾ ਤੂੰ ਰਮਾਨ ਨਾਲ। ਹੁਣ ਹੌਲੀ ਹੌਲੀ ਲੈ ਕੇ ਜਾਈਂ, ਠੀਕ ਆ? ਹਾਂ, ਚੱਲ ਬਹਿ ਜਾ ਮੇਰਾ ਭਰਾ, ਬਹਿ ਜਾ।
ਉਹ ਨਾਲ ਸੋਹਣਾ ਕੋਈ ਜੋੜਾ ਲੈ ਲੈਂਦੇ ਆ।
ਕਿਹੜਾ ਜੋੜਾ? ਪੈਰਾਂ ਦਾ? ਪੈਰਾਂ ਦਾ ਹੈ ਨਹੀਂ ਕਿ ਜੋੜਾ ਨਹੀਂ ਗਾ? ਲੈ, ਰੁਕ ਜਾ। ਆ ਫੜ, ਆ ਵੇ ਆਂਦੀ ਹੈ।
ਇਹ ਨਹੀਂ।
ਉਹ 2 ਮਿੰਟ, ਪਾ ਨੂੰ। ਪਾ ਲਾ, ਪਾ ਲਾ। ਚੱਲ ਕੋਈ ਨਹੀਂ, ਪਾ ਮੇਰਾ ਭਰਾ, ਪਾ ਨੂੰ। ਪਾ ਗਿਆ ਪੂਰਾ ਪੂਰਾ।
ਆਂਦਾ ਨਾ, ਚੱਲ ਆ ਵੀ ਪਾ, ਚੱਲ ਪਾ ਮੇਰਾ ਭਰਾ, ਪਾ ਲਾ, ਪਾ ਲਾ। ਉਹ ਕੋਈ ਨਹੀਂ, ਕੁਛ ਹੁੰਦਾ ਜਣੇ। ਫਿਲਹਾਲ ਤੂੰ ਨੰਗੇ ਪੈਰੀਂ ਨਾ ਜਾਈਂ, ਠੀਕ ਹੈ ਨਾ?
ਵੱਡੀ ਵੱਡੀ ਗੁਰੂ ਰਾਮਦਾਸ।
ਹਾਂ, ਮੈਂ ਤੈਨੂੰ ਮਾਇਆ ਦੇਣਾ। ਤੇ ਤੂੰ ਇੱਕ ਹੋਰ ਜੋੜਾ ਲੈ ਲਈਂ, ਠੀਕ ਆ?
ਕਿੱਥੇ ਮਹਾਰਾਜ ਭਲਾ ਹੀ ਕਰੇ ਬਾਬਾ।
ਨਹੀਂ, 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 ਸ਼ੁਕਰ ਹੈ, ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ।
ਵੱਡੀ ਵੱਡੀ ਉਮਰ ਕਰੇ ਗੁਰੂ ਰਾਮਦਾਸ।
ਚਲ ਮਰ ਵੀ ਮਾੜਾ ਜਿਹਾ ਪਿੱਛੋਂ ਪੈਰ ਖਿਲਾ ਦੇ, ਹੈਂ। ਹਵਾ ਮਤ ਮਾੜੀ ਭਰਾ ਲਈ ਸੋ, ਹੈਂ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਚਲੋ ਠੀਕ ਹੈ ਵੀਰੇ, ਘਰ ਜਾ ਕੇ ਫੋਨ ਮੈਨੂੰ ਕਰੀਂ। ਸਿੱਧਾ ਨਾਮ ਇਹੀ ਆ, ਨਿਰਵੈਰ। ਚੱਲ ਠੀਕ ਹੈ ਰਾਜੇ, ਧੰਨ ਗੁਰੂ ਰਾਮਦਾਸ। ਬਸ।